ਔਰ ਉਹਦੇ ਵਿੱਚ ਮੈਂ ਗਲ ਵਿੱਚ ਪੱਲਾ ਪਾ ਕੇ ਹੱਥ ਜੋੜ ਕੇ ਸਿਨਮਰ ਸ਼੍ਰੋਮਣੀ ਕਮੇਟੀ ਦੇ ਗਿਆਰਾਂ ਅੰਤਰਿਮ ਕਮੇਟੀ ਮੈਂਬਰਾਂ ਨੂੰ ਅਪੀਲ ਕੀਤੀ ਸੀ ਕਿ ਮੈਂ ਸਿਰ ਝੁਕਾ ਕੇ ਤੁਹਾਡੇ ਚਰਨਾਂ 'ਚ ਅਪੀਲ ਕਰਦਾ ਕਿ ਸਤਾਰਾਂ ਤਰੀਕ ਨੂੰ ਹੋ ਰਹੀ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਸ਼੍ਰੋਮਣੀ ਕਮੇਟੀ ਆਪਣਾ ਗਲਤ ਫੈਸਲਾ ਵਾਪਸ ਨਹੀਂ ਲੈਂਦੀ ਤਾਂ ਅਠਾਈ ਮਾਰਚ ਦਿਨ ਸ਼ੁੱਕਰਵਾਰ ਦੋ ਹਜ਼ਾਰ ਪੱਚੀ ਨੂੰ ਬਾਰਾਂ ਵਜੇ ਤੱਕ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਕਾਫਲਿਆਂ ਦੇ ਰੂਪ ਦੇ ਵਿੱਚ ਸਿੱਖ ਸੰਗਤਾਂ ਜਾਣਗੀਆਂ। ਉਹਨਾਂ ਨੂੰ ਸੰਗਤਾਂ ਦੀ ਨਫ਼ਰਤ ਦਾ ਔਰ ਸੰਗਤਾਂ ਦੇ ਰੋਸ ਦਾ ਸ਼ਿਕਾਰ ਹੋਣਾ ਪਊ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਨਵ ਨਿਯੁਕਤ ਜਥੇਦਾਰਾਂ ਦੀ ਨਿਯੁਕਤੀ ਤੋਂ ਬਾਅਦ ਵੱਖ-ਵੱਖ ਜਿਹੜੇ ਪੰਥਕ ਕਹਿ ਸਕਦੀ ਹੈ ਕਿ ਸੰਤ ਸਮਾਜ ਹੈ ਜਾਂ ਫਿਰ ਜਥੇਬੰਦੀਆਂ ਹੈਗੀਆਂ, ਉਹਨਾਂ ਵੱਲੋਂ ਇਸ ਨਿਯੁਕਤੀ ਦਾ ਵਿਰੋਧ ਜਿਹੜਾ ਹੈਗਾ ਕੀਤਾ ਜਾ ਰਿਹਾ। ਔਰ ਬੀਤੇ ਦਿਨੀ ਦਮਦਮੀ ਟਕਸਾਲ ਦੇ ਮੁਖੀ ਸੰਤ baba harnam singh khalsa ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਵੱਡਾ ਇਕੱਠ ਜਿਹੜਾ ਸੀਗਾ ਉਹ ਸੱਦਿਆ ਗਿਆ ਸੀ ਔਰ ਉਸ ਇਕੱਠ ਦੇ ਵਿੱਚ ਛੇ ਮਤੇ ਜਿਹੜੇ ਪਾਏ ਗਏ ਸਨ। ਉਸ ਅਨੁਸਾਰ ਸਤਾਰਾਂ ਮਾਰਚ ਦੀ ਜਿਹੜੀ ਅੰਤਰਿਮ ਕਮੇਟੀ ਦੀ ਅੱਜ ਦੀ ਜਿਹੜੀ ਮੀਟਿੰਗ ਸੀਗੀ, ਉਸ ਦੇ ਵਿੱਚ ਜਥੇਦਾਰ ਸਾਹਿਬਾਨਾਂ ਨੂੰ ਲੈ ਕੇ ਉਹਨਾਂ ਦੀ ਨਿਯੁਕਤੀ ਜਿਹੜੀ ਹੈਗੀ ਰੱਦ ਕਰਨ ਦੀ ਮੰਗ ਜਿਹੜੀ ਸੀਗੀ ਉਹ ਕੀਤੀ ਗਈ ਸੀ। ਲੇਕਿਨ ਅੱਜ ਨਿਯੁਕਤੀ ਦੇ ਅੱਜ ਦੀ ਜੋ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਉਸ ਦੇ ਵਿੱਚ ਇਹ ਫੈਸਲਾ ਜਿਹੜਾ ਹੈਗਾ ਨਹੀਂ ਲਿਆ ਗਿਆ। ਤਾਂ ਮੇਰੇ ਨਾਲ ਦਮਦਮੀ ਟਕਸਾਲ ਦੇ ਮੁਖੀ baba harnam singh khalsa ਮੌਜੂਦ ਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੌਦਾਂ ਮਾਰਚ ਨੂੰ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸੰਤ ਸਮਾਜ ਦੀ, ਸਿੱਖ ਸੰਪਰਦਾਵਾਂ ਦੀ, ਨਿਹੰਗ ਸਿੰਘ ਜਥੇਬੰਦੀਆਂ ਦੀ, ਪੰਥਕ ਜਥੇਬੰਦੀਆਂ ਦੀ ਵੱਡੀ ਇਕੱਤਰਤਾ ਕੀਤੀ ਗਈ ਸੀ। ਉਸ ਪੰਥਕ ਇਕੱਠ ਦੇ ਵਿੱਚ ਫੈਸਲਾ ਲਿਆ ਗਿਆ ਸੀ ਕਿ ਨਵੀਆਂ ਨਿਯੁਕਤੀਆਂ ਰੱਦ ਕੀਤੀਆਂ ਗਈਆਂ ਸਨ, ਤਿੰਨੇ ਸਿੰਘ ਸਾਹਿਬਾਨਾਂ ਨੂੰ ਬਹਾਲ ਕਰਨ ਦਾ ਮਤਾ ਪਾਇਆ ਸੀ ਔਰ ਉਹਦੇ ਵਿੱਚ ਮੈਂ ਗਲ ਵਿੱਚ ਪੱਲਾ ਪਾ ਕੇ ਹੱਥ ਜੋੜ ਕੇ ਸਿਨਮਰ ਸ਼੍ਰੋਮਣੀ ਕਮੇਟੀ ਦੇ ਗਿਆਰਾਂ ਅੰਤਰਿਮ ਕਮੇਟੀ ਮੈਂਬਰਾਂ ਨੂੰ ਅਪੀਲ ਕੀਤੀ ਸੀ ਕਿ ਮੈਂ ਸਿਰ ਝੁਕਾ ਕੇ ਤੁਹਾਡੇ ਚਰਨਾਂ 'ਚ ਅਪੀਲ ਕਰਦਾ ਕਿ ਸਤਾਰਾਂ ਤਰੀਕ ਨੂੰ ਹੋ ਰਹੀ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ, ਇਹ ਮੇਰੀ ਭਾਵਨਾ ਨਹੀਂ, ਇਹ ਪੰਥ ਦੀਆਂ ਭਾਵਨਾ, ਸੰਗਤਾਂ ਦੀਆਂ ਭਾਵਨਾ, ਦੁਨੀਆ ਭਰ ਦੇ ਹਰ ਸਿੱਖ ਦੀ ਭਾਵਨਾ ਕਿ ਤਿੰਨੇ ਸਿੰਘ ਸਾਹਿਬਾਨਾਂ ਨੂੰ ਜਿਸ ਢੰਗ ਦੇ ਨਾਲ ਜਲੀਲ ਕੀਤਾ ਗਿਆ, ਜਿਸ ਢੰਗ ਦੇ ਨਾਲ ਉਹਨਾਂ ਦਾ ਅਪਮਾਨ ਕੀਤਾ ਗਿਆ, ਜਿਸ ਢੰਗ ਦੇ ਨਾਲ ਉਹਨਾਂ ਦਾ ਨਿਰਾਦਰ ਕੀਤਾ ਗਿਆ, ਇਸ ਨਾਲ ਹਰ ਇੱਕ ਸਿੱਖ ਦੀ ਭਾਵਨਾ ਨੂੰ ਬਹੁਤ ਵੱਡੀ ਗਹਿਰੀ ਸੱਟ ਵੱਜੀ ਹੈ। ਇਸ ਕਰਕੇ ਤੁਸੀਂ ਇਹਨਾਂ ਸਿੰਘ ਸਾਹਿਬਾਨਾਂ ਨੂੰ ਦੁਬਾਰਾ ਬਹਾਲ ਕਰੋ, ਨਵੀਆਂ ਨਿਯੁਕਤੀਆਂ ਨੂੰ ਰੱਦ ਕਰੋ। ਪਰ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲੀ ਅੰਤਰਿਮ ਕਮੇਟੀ ਨੇ ਸਿੱਖ ਸੰਗਤਾਂ ਦੀਆਂ, ਪੰਥਕ ਇਕੱਠ ਦੀਆਂ, ਦੁਨੀਆ ਭਰ ਵਿੱਚ ਬੈਠੇ ਸਿੱਖਾਂ ਦੀ ਭਾਵਨਾਵਾਂ ਨੂੰ ਦਰਕਨਾਰ ਕਰਕੇ ਉਹਨਾਂ ਭਾਵਨਾ ਦੇ ਅਨੁਸਾਰ ਕੋਈ ਫੈਸਲਾ, ਕੋਈ ਨਿਰਣਾ ਨਹੀਂ ਲਿਆ। ਅੱਜ ਫੇਰ ਸਿੱਖਾਂ ਨੂੰ ਬਹੁਤ ਵੱਡਾ ਰੋਸ, ਦੁਨੀਆ ਭਰ ਦੇ ਵਿੱਚ ਬੈਠੇ ਸਿੱਖਾਂ ਨੂੰ ਸ਼੍ਰੋਮਣੀ ਕਮੇਟੀ ਦੇ ਅੰਤਰਿਮ ਕਮੇਟੀ ਦੇ ਉਹਨਾਂ ਮੈਂਬਰਾਂ ਦੇ ਉੱਤੇ ਔਰ ਜਿਹੜੇ ਵੀ ਮੈਂਬਰ ਸ਼੍ਰੋਮਣੀ ਕਮੇਟੀ ਦੇ ਇਸ ਗਲਤ ਫੈਸਲੇ ਦੀ ਹਮਾਇਤ ਕਰ ਰਹੇ, ਉਹਨਾਂ ਦੇ ਪ੍ਰਤੀ ਬਹੁਤ ਵੱਡਾ ਰੋਸ ਅੱਜ ਸਿੱਖਾਂ ਦੇ ਵਿੱਚ ਪਾਇਆ ਜਾ ਰਿਹਾ।
ਇਸ ਲਈ ਅਸੀਂ ਜੋ ਉਸੇ ਦਿਨ ਪੰਥਕ ਇਕੱਠ ਦੇ ਵਿੱਚ ਇਹ ਫੈਸਲਾ ਲਿਆ ਸੀ ਕਿ ਅਗਰ ਸਤਾਰਾਂ ਤਾਰੀਖ ਨੂੰ ਸ਼੍ਰੋਮਣੀ ਕਮੇਟੀ ਆਪਣਾ ਗਲਤ ਫੈਸਲਾ ਵਾਪਸ ਨਹੀਂ ਲੈਂਦੀ ਤਾਂ ਅਠਾਈ ਮਾਰਚ ਦਿਨ ਸ਼ੁੱਕਰਵਾਰ ਦੋ ਹਜ਼ਾਰ ਪੱਚੀ ਨੂੰ ਬਾਰਾਂ ਵਜੇ ਤੱਕ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਕਾਫਲਿਆਂ ਦੇ ਰੂਪ ਦੇ ਵਿੱਚ ਸਿੱਖ ਸੰਗਤਾਂ ਜਾਣਗੀਆਂ, ਜਿਹਦੇ ਵਿੱਚ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਪੰਥਕ ਜਥੇਬੰਦੀਆਂ, ਹਰ ਪੰਥ ਦਰਦੀ ਦੁਨੀਆ ਭਰ ਦੇ ਵਿੱਚੋਂ ਹਰ ਸਿੱਖ ਜਿਹੜੇ ਗੁਰੂ ਨਾਲ, ਪੰਥ ਨਾਲ ਔਰ ਪੰਥਕ ਹਿੱਤਾਂ ਦਾ ਜਿਨ੍ਹਾਂ ਦੇ ਨਾਲ ਹਿਰਦੇ ਤੋਂ ਸਾਂਝ ਹੈ, ਉਹ ਸਾਰੇ ਹੁੰਮ ਹੁਮਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਣ। ਸਰਦਾਰ ਤੇਜਾ ਸਿੰਘ ਜੀ ਸਮੁੰਦਰੀ ਹਾਲ ਅੱਗੇ ਅਸੀਂ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਂਗੇ ਔਰ ਸ੍ਰੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਣ ਮਰਿਆਦਾ ਦਾ ਖਿਆਲ ਰੱਖਦੇ ਹੋਏ ਬੜੀ ਸ਼ਾਂਤਮਈ ਢੰਗ ਦੇ ਨਾਲ ਅਸੀਂ ਆਪਣਾ ਰੋਸ ਦਾ ਇਜ਼ਹਾਰ ਕਰਾਂਗੇ ਔਰ ਸ਼੍ਰੋਮਣੀ ਕਮੇਟੀ ਦੇ ਇਜਲਾਸ ਨੂੰ ਅਸੀਂ ਅਪੀਲ ਕਰਾਂਗੇ ਕਿ ਅੰਤਰਿਮ ਕਮੇਟੀ ਦਾ ਜਿਹੜਾ ਗਲਤ ਫੈਸਲਾ ਉਹ ਇਜਲਾਸ ਕੋਲੇ ਅਧਿਕਾਰ ਹੈ, ਉਹਨੂੰ ਰੱਦ ਕਰੇ, ਕਿਉਂਕਿ ਸ਼੍ਰੋਮਣੀ ਕਮੇਟੀ ਚੁਣੀ ਸੰਗਤ ਦੀ ਹੈ, ਪੰਥ ਦੀ ਚੁਣੀ ਹੋਈ ਹੈ, ਕਿਸੇ ਵਿਅਕਤੀਆਂ ਦੀ ਨਹੀਂ ਚੁਣੀ ਹੋਈ ਸ਼੍ਰੋਮਣੀ ਕਮੇਟੀ। ਸਿੱਖ ਸੰਗਤਾਂ ਨੇ ਵੋਟਾਂ ਪਾ ਕੇ ਸ਼੍ਰੋਮਣੀ ਕਮੇਟੀ ਨੂੰ ਚੁਣਿਆ। ਇਹ ਭਾਵਨਾਵਾਂ ਹਰਨਾਮ ਸਿੰਘ ਦੀਆਂ ਨਹੀਂ, ਇਹ ਸਮੁੱਚੀ ਸੰਗਤ ਦੀਆਂ ਭਾਵਨਾਵਾਂ ਹਨ। ਇਸ ਕਰਕੇ ਸ਼੍ਰੋਮਣੀ ਕਮੇਟੀ ਦਾ ਇਜਲਾਸ ਅੰਤਰਿਮ ਕਮੇਟੀ ਦੇ ਫੈਸਲਿਆਂ ਨੂੰ ਤੁਰੰਤ ਰੱਦ ਕਰਕੇ ਕੌਮ ਦੀਆਂ ਭਾਵਨਾਵਾਂ ਨਾਲ ਫੈਸਲਾ ਲਵੇ। ਜੇਕਰ ਪੰਥ ਕੋਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਉਣ ਵਾਲੇ ਸਮੇਂ ਵਿੱਚ ਸਨਮਾਨ ਔਰ ਸਤਿਕਾਰ ਔਰ ਆਪਣਾ ਉੱਚਾ ਰੁਤਬਾ ਬਹਾਲ ਰੱਖਣਾ, ਅਗਰ ਇਹ ਫੈਸਲਾ ਨਹੀਂ ਲੈਂਦੇ ਤਾਂ ਫਿਰ ਅੰਤਰਿਮ ਕਮੇਟੀ ਪ੍ਰਤੀ ਔਰ ਜਿਹੜੇ ਮੈਂਬਰ ਗਲਤ ਫੈਸਲੇ ਨਾਲ ਸਹਿਮਤ ਹੋਣਗੇ ਉਹਨਾਂ ਦਾ ਉਹ ਰੁਤਬਾ ਫਿਰ ਬਹਾਲ ਨਹੀਂ ਰਹੇਗਾ। ਉਹਨਾਂ ਨੂੰ ਸੰਗਤਾਂ ਦੀ ਨਫ਼ਰਤ ਦਾ ਔਰ ਸੰਗਤਾਂ ਦੇ ਰੋਸ ਦਾ ਸ਼ਿਕਾਰ ਹੋਣਾ ਪਵੇਗਾ।
ਬਾਬਾ ਜੀ, ਇਸ ਤੋਂ ਪਹਿਲਾਂ ਜਿਹੜਾ ਅਠਾਈ ਮਾਰਚ ਦਾ ਤੁਸੀਂ ਐਲਾਨ ਕਰ ਰਹੇ ਹੋ ਅੱਜ, ਇਹ ਤੋਂ ਇਸ ਤੋਂ ਇਸ ਐਲਾਨ ਤੋਂ ਪਹਿਲਾਂ ਜਥੇਬੰਦੀਆਂ ਨਾਲ ਕੋਈ ਸੰਪਰਕ ਹੋਇਆ ਜਾਂ ਕਿਹਨਾਂ ਜਥੇਬੰਦੀਆਂ ਦੇ ਨਾਲ ਹੁਣ ਤੱਕ ਸੰਪਰਕ ਹੋਇਆ?
ਮੈਂ ਜੀ ਤੁਹਾਨੂੰ ਉਹੀ ਬੇਨਤੀ ਕਰਦਾ, ਇਹ ਅਸੀਂ ਉਸੇ ਦਿਨ ਹੀ ਸਾਰਿਆਂ ਨੇ ਬੈਠ ਕੇ ਫੈਸਲਾ ਲੈ ਲਿਆ ਸੀ, ਉਸੇ ਦਿਨ ਹੀ ਸਾਡਾ ਇਹ ਨਿਰਣਾ ਹੋ ਚੁੱਕਾ ਸੀ।
ਮਤੇ ਦੇ ਵਿੱਚ।
ਦੂਸਰੇ ਨੰਬਰ ਤੇ ਅਸੀਂ ਅੱਜ ਵੀ ਸਵੇਰ ਤੋਂ ਸੰਗਤਾਂ ਨਾਲ, ਮਹਾਂਪੁਰਖਾਂ ਦੇ ਨਾਲ ਲੱਗੇ ਹੋਏ ਹਾਂ। ਹੁਣ ਵੀ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਲਗਭਗ ਚਾਰ ਵਜੇ ਤੋਂ ਮੇਰੀਆਂ ਮੀਟਿੰਗਾਂ ਚੱਲ ਰਹੀਆਂ ਔਰ ਵੱਖ-ਵੱਖ ਦੇਖੋ ਤੁਸੀਂ ਅੱਗੇ ਤਾਂ ਅਪੀਲ ਕਰੀਦੀ ਹੈ ਵੀ ਸੰਗਤ ਨੂੰ ਲਿਆਓ, ਆਪ ਬੁਲਾਈਏ। ਹੁਣ ਆਪ ਸੰਗਤ ਦੇ ਨੁਮਾਇੰਦੇ ਇੱਥੇ ਮੇਰੇ ਕੋਲੇ ਮਹਿਤਾ ਚੌਂਕ ਆ ਰਹੇ ਹੈ, ਬਾਬਾ ਜੀ ਸਾਨੂੰ ਦੱਸੋ ਕਿੰਨੀਆਂ ਗੱਡੀਆਂ ਅਸੀਂ ਲੈ ਕੇ ਆਈਏ, ਕਿੰਨੀ ਸੰਗਤ ਲੈ ਕੇ ਆਈਏ। ਇੰਨਾ ਉਤਸ਼ਾਹ ਕਿ ਮੈਂ ਅੱਜ ਸ਼ਾਮਾਂ ਦਾ ਲੱਗਾ ਹੋਇਆ ਇਕੱਲੇ ਇਕੱਲੇ ਨਾਲ। ਇਹ ਸਾਰੇ ਸੰਤ ਸਮਾਜ ਦੇ ਮੈਨੂੰ ਫੋਨ ਆ ਰਹੇ ਆ ਕਿ ਉਹਨਾਂ ਨੂੰ ਸੰਗਤਾਂ ਪੁੱਛ ਰਹੀਆਂ ਕਿ ਅਸੀਂ ਕਿੰਨੀ ਕਿੰਨੀ ਸੰਗਤ ਉੱਥੇ ਲੈ ਕੇ ਪਹੁੰਚੀਏ। ਇਸ ਕਰਕੇ ਬਹੁਤ ਸੰਗਤ ਦੇ ਵਿੱਚ ਦੇਖੋ ਇਹ ਕੋਈ ਖੁਸ਼ੀ ਦਾ ਦਿਨ ਨਹੀਂ ਹੈ, ਇਹ ਬੜਾ ਦੁਖਦਾਇਕ ਸਮਾਂ ਔਰ ਇਹ ਬੜਾ ਵੱਡਾ ਰੋਸ ਹੈ ਸ਼੍ਰੋਮਣੀ ਕਮੇਟੀ ਦੇ ਗਲਤ ਫੈਸਲੇ ਪ੍ਰਤੀ। ਇਸ ਕਰਕੇ ਇਹਨਾਂ ਨੂੰ ਸੰਗਤ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨਾ ਚਾਹੀਦਾ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਜਿਹੜਾ ਰੁਤਬਾ ਨਾ, ਉਸ ਨੂੰ ਬਹੁਤ ਵੱਡੀ ਠੇਸ ਲੱਗੇਗੀ, ਬਹੁਤ ਵੱਡਾ ਉਤਸ਼ਾਹ ਸੰਗਤਾਂ ਦੇ ਵਿੱਚ।
ਇੱਕ I T cell, ਜਿੱਦਾਂ ਤੁਸੀਂ ਜ਼ਿਕਰ ਕੀਤਾ ਸੀਗਾ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ, ਤੇ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜਾ ਬਿਆਨ ਤੁਸੀਂ ਉਸ ਦਿਨ ਦਿੱਤਾ ਸੀਗਾ, ਉਸ ਤੋਂ ਬਾਅਦ 'ਚ ਵੀ ਥੱਲੇ ਜਿਹੜੇ ਕਮੈਂਟਸ ਹੈਗੇ ਕਾਫੀ ਤੁਹਾਡੇ ਵਿਰੋਧ ਦੇ ਵਿੱਚ ਜਿਹੜੇ ਹੈਗੇ ਦੇਖਣ ਨੂੰ ਮਿਲ ਰਹੇ ਸੋਸ਼ਲ ਮੀਡੀਆ ਦੇ ਉੱਤੇ।
ਮੈਂ ਬੇਨਤੀ ਕਰਨੀ ਚਾਹੁੰਦਾ, ਮੈਂ ਤਾਂ ਵੈਸੇ ਸੋਸ਼ਲ ਮੀਡੀਆ ਦੀ ਵਰਤੋਂ ਬਹੁਤ ਘੱਟ ਕਰਦਾ, ਲੇਕਿਨ ਸਿੰਘ ਦੱਸ ਦਿੰਦੇ ਆ ਇਹਨਾਂ ਦੇ ਆਗੂ ਉਸ ਪੰਥਕ ਇਕੱਠ ਦੇ ਖਿਲਾਫ ਜੋ ਇਹਨਾਂ ਨੇ ਬਾਈਟਾਂ ਕੀਤੀਆਂ, ਇਹ ਉਹ ਕਮੈਂਟ ਪੜ੍ਹਨ ਥੱਲੇ ਵੀ ਦੁਨੀਆ ਦਾ ਤੁਹਾਡੇ ਪ੍ਰਤੀ ਕੀ ਰੋਸ ਹੈ, ਕੀ ਸੰਗਤ ਦਾ ਨਜ਼ਰੀਆ, ਦੁਨੀਆ ਭਰ ਦੇ ਵਿੱਚ ਬੈਠੇ ਸਿੱਖਾਂ ਨੇ ਤੁਹਾਨੂੰ ਕਿਸ ਢੰਗ ਦੇ ਨਾਲ ਥੱਲੇ ਆਪਣੀ ਭਾਵਨਾਵਾਂ ਦਾ ਇਜ਼ਹਾਰ ਕੀਤਾ। ਜੇ ਉਹ ਭਾਵਨਾਵਾਂ ਨੂੰ ਇਹ ਸਮਝਦੇ ਹੋਣ ਨਾ, ਇਹ I T cell ਵਾਲੇ, ਇਹਨਾਂ ਨੂੰ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਜੋ ਇਹਨਾਂ ਦੀ ਕਰਤੂਤ ਹੈ। ਦੂਜੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ I T ਸੈੱਲਾਂ ਦੇ ਨਾਲ ਕੋਈ ਬੰਦਾ ਬਦਨਾਮ ਨਹੀਂ ਹੋ ਸਕਦਾ। ਗੁਰੂ ਨਾਨਕ ਸਾਹਿਬ ਨੂੰ ਵੀ ਦੁਨੀਆ ਨੇ ਵੱਟੇ ਮਾਰੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਇੱਥੇ ਸਠਿਆਲੇ ਦੀ ਧਰਤੀ ਤੇ ਰੋੜੇ ਮਾਰੇ ਗਏ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲੈ ਕੇ, ਇਹ ਤਾਂ ਗੁਰੂ ਸਾਹਿਬਾਨਾਂ ਦੀ ਗੱਲ ਹੈ, ਉਹ ਪਰਮੇਸ਼ਰ ਸੀ। ਵੱਡੇ ਵੱਡੇ ਮਹਾਂਪੁਰਖ, ਵੱਡੇ ਵੱਡੇ ਸਾਧੂ ਸੰਤ, ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਇਹਨਾਂ ਦਾ ਹੀ I T cell ਸੀ, ਇੱਕ I T wing ਕਹਿ ਲਓ, ਉਹਨਾਂ ਨੇ ਕਾਂਗਰਸੀ ਦਾ ਲੇਬਲ ਲਾਇਆ ਸੀ। ਕਿ ਅੱਜ ਸੰਤ ਜਰਨੈਲ ਸਿੰਘ ਦੇ ਅੱਗੇ ਇਹ ਲੋਕ ਜਾ ਕੇ ਨਤਮਸਤਕ ਨਹੀਂ ਹੋ ਰਹੇ? ਇਹਨਾਂ ਨੂੰ ਲੇਲੜੀਆਂ ਨਹੀਂ ਕੱਢਣੀਆਂ ਪੈ ਰਹੀਆਂ? ਇਸ ਕਰਕੇ ਮੈਂ ਬੇਨਤੀ ਕਰਦਾ I T cell ਵਾਲਿਆਂ ਨੂੰ, ਤਾਂ ਮੈਂ ਅਪੀਲ ਕਰਦਾ ਕਿ ਜਿੰਨਾ ਤੁਹਾਡਾ ਜ਼ੋਰ ਹੈ ਮੇਰੇ ਖਿਲਾਫ ਡਟ ਕੇ ਲਾਓ, ਔਰ ਜੋ ਤੁਹਾਡੇ ਕੋਲੋਂ ਇਲਜ਼ਾਮਬਾਜ਼ੀ ਮੇਰੇ ਖਿਲਾਫ ਕੀਤੀ ਜਾਂਦੀ ਹੈ ਡਟ ਕੇ ਕਰੋ, ਮੈਨੂੰ ਤੁਹਾਡੀ ਕੋਈ ਪਰਵਾਹ ਨਹੀਂ ਹੈਗੀ। ਨਾ ਮੈਂ ਤੁਹਾਡੇ ਤੋਂ ਤਗਮੇ ਲਏ ਆ, ਨਾ ਮੈਂ ਅੱਗੇ ਲੈਣੇ ਆ। ਮੈਂ ਪੰਥਕ ਭਾਵਨਾ ਅਨੁਸਾਰ ਤੁਰਿਆ ਔਰ ਮੈਂ ਪੰਥ ਦੀਆਂ ਭਾਵਨਾਵਾਂ ਦਾ ਹਮੇਸ਼ਾ ਹੀ ਸਤਿਕਾਰ ਕੀਤਾ। ਇਸ ਲਈ ਮੈਂ ਕੌਮ ਦੀ ਗੱਲ ਕਰਨੀ ਹੈ, ਕੌਮ ਦੀ ਖਾਤਰ ਅਸੀਂ ਤੁਰੇ ਹਾਂ, ਤੁਰੇ ਰਹਿਣਾ ਸਾਰੀ ਜ਼ਿੰਦਗੀ। ਇਸ ਕਰਕੇ ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰਾ ਉਤਰੇ ਪਾਰ। ਧਾਰਮਿਕ ਵਿਅਕਤੀ ਜਿਸ ਦਿਨ ਨਿੰਦਿਆ ਤੋਂ ਘਬਰਾ ਕੇ, ਗਲਤ ਵਿਰੋਧ ਤੋਂ ਘਬਰਾ ਕੇ ਜਿਸ ਦਿਨ ਧਾਰਮਿਕ ਵਿਅਕਤੀ ਪਿੱਛੇ ਹਟ ਜਾਏਗਾ ਨਾ, ਉਸ ਦਿਨ ਧਰਮ ਨੂੰ ਸਭ ਤੋਂ ਵੱਡੀ ਢਾਹ ਲੱਗੇਗੀ। ਸਾਨੂੰ ਕਦੇ ਵੀ ਘਬਰਾਉਣ ਦੀ ਜ਼ਰੂਰਤ ਨਹੀਂ, ਇਹਨਾਂ ਤੋਂ ਭੈ ਭੀਤ ਹੋਣ ਦੀ ਲੋੜ ਨਹੀਂ। ਇਹ ਤਾਂ ਇਹ ਲੋਕ ਜਿਹੜੇ ਆ ਨਾ, ਇਹ ਤਾਂ ਚਾਰ ਦਿਨ ਦੀ ਖੇਡ ਹੈ ਇਹਨਾਂ ਲੋਕਾਂ ਦੀ। ਇਹਨਾਂ ਨੂੰ ਪਤਾ ਲੱਗ ਜਾਏਗਾ, ਇਹਨਾਂ ਦੇ ਭੁਲੇਖੇ ਆਉਣ ਵਾਲੇ ਦਿਨਾਂ ਵਿੱਚ ਨਿਕਲ ਜਾਣਗੇ। ਜੇ ਇਕੱਠਾਂ ਦੀ ਗੱਲ ਕਰਦੇ ਆ, ਇਹਨਾਂ ਨੇ ਦਸ ਸਾਲਾਂ 'ਚ ਲੱਖਾਂ ਦੇ ਇਕੱਠ ਕੀਤੇ ਆ। ਮੈਂ ਹੁਣ ਸਿਆਸੀ ਗੱਲ ਕਰਨ ਲੱਗਾ, ਕਰਨੀ ਨਹੀਂ ਸੀ। ਦਸ ਸਾਲਾਂ 'ਚ ਇਹਨਾਂ ਨੇ ਲੱਖਾਂ ਦੇ ਇਕੱਠ ਕੀਤੇ।
ਕਿਹਨਾਂ ਨੇ ਕੀਤੇ?
ਜਿਹੜੇ I T wing ਵਾਲੇ, ਜਿਹੜੇ ਇਹਨਾਂ ਦੇ ਅੱਗੇ ਬੈਠੇ ਆਕਾ, ਉਹ ਲੱਖਾਂ ਦੇ ਇਕੱਠ ਕਰਦੇ ਰਹੇ ਤੇ ਪੰਜਾਬ ਦੇ ਵਿੱਚ ਦੋ ਐਮ ਐਲ ਏ ਨਹੀਂ ਰਹਿ ਗਏ ਇਹਨਾਂ ਦੇ। ਫਿਰ ਮੈਂ ਇਹਨਾਂ ਦੀ ਉਹ ਗੱਲ ਕਰਦਾ, I T wing ਹੈ ਹੀ ਇਹਨਾਂ ਦਾ, I T cell ਹੈ ਹੀ ਇਹਨਾਂ ਦਾ, ਰਾਜ ਰਾਜਨੀਤਿਕ ਪਾਰਟੀ ਇਹਨਾਂ ਦਾ ਹੀ ਹੈ ਮੇਨ, ਜਿਹੜੇ ਮੇਰੇ ਖਿਲਾਫ ਕਰ ਰਹੇ ਆ।
ਕਿਹਦੀ ਪਾਰਟੀ ਦੀ ਗੱਲ ਕਰ ਰਹੇ ਹੋ? ਰਾਜਨੀਤਿਕ ਪਾਰਟੀ ਦੀ ਨਾ ਜੀ, I T wing ਕਿਹਨਾਂ ਦੀ?
ਕਿਉਂਕਿ ਮੈਂ ਦੇਖੋ, ਮੈਂ ਉੱਥੇ ਵੀ ਕਿਹਾ ਸੀ, ਇੱਥੇ ਵੀ ਕਹਿੰਦਾ, ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਕਿਉਂਕਿ ਮੈਂ ਉਸ ਰਸਤੇ ਨਹੀਂ ਤੁਰਨਾ ਜਿਹੜੇ ਰਸਤੇ ਇਹ ਨਿੰਦਕ ਤੁਰਦੇ ਆ।
ਠੀਕ।
ਮੈਂ ਆਪਣੀ ਸੀਮਾ ਤੋਂ ਅੱਗੇ ਨਹੀਂ ਜਾ ਸਕਦਾ। ਮੈਂ ਇਲਜ਼ਾਮਬਾਜ਼ੀ ਦੇ ਵਿੱਚ ਕਦੇ ਯਕੀਨ ਨਹੀਂ ਰੱਖਦਾ, ਨਾ ਮੈਂ ਕਦੇ ਲਾਇਆ ਨਾ ਮੈਂ ਲਾਉਣਾ, ਇਹ ਸਿੱਧੀ ਗੱਲ ਹੈ। ਪਰ ਲੇਕਿਨ ਮੇਰਾ ਇੰਨਾ ਕਹਿਣਾ ਹੀ ਸਮਝ ਜਾਣ ਵੀ ਤੁਸੀਂ ਲੱਖਾਂ ਦੇ ਇਕੱਠ ਕਰਦੇ ਰਹੇ ਤੇ ਤੁਹਾਨੂੰ ਲੋਕਾਂ ਨੇ ਨਕਾਰਤਾ ਦੁਨੀਆ ਦੇ ਵਿੱਚ, ਤੁਸੀਂ ਕਿਹੜੀ ਗੱਲ ਕਰਦੇ ਹੋ? ਤੁਹਾਡੇ I T ਸੈੱਲਾਂ ਨੇ ਤੁਹਾਡਾ ਨੁਕਸਾਨ ਸਭ ਤੋਂ ਵੱਡਾ ਕੀਤਾ। ਜਦੋਂ ਤੁਸੀਂ ਦੇਖੋ, ਦੁਨੀਆ ਵਿੱਚ ਕਿਸੇ ਦੀ ਕਿਰਦਾਰ ਦੀ, ਕਿਸੇ ਦੀ ਸੇਵਾ ਦੀ, ਕਿਸੇ ਦੀ ਕੁਰਬਾਨੀ ਦੀ ਦੁਨੀਆ ਦੀਆਂ ਭਾਵਨਾਵਾਂ ਸਤਿਕਾਰ ਕਰਦੀਆਂ। ਦਿਲਾਂ ਤੇ ਰਾਜ ਕਰਨ ਵਾਲੇ ਲੋਕ ਹੋਰ ਹੁੰਦੇ ਆ। ਕਿਸੇ ਨੂੰ ਬਦਨਾਮ ਕਰਕੇ ਕੋਈ ਬੰਦਾ ਬਦਨਾਮ ਨਹੀਂ ਹੁੰਦਾ। ਇਸ ਕਰਕੇ ਇਹਨਾਂ ਨੇ ਗਲਤ ਰਸਤਾ ਚੁਣਿਆ। ਜਿਹੜੇ ਕੰਡੇ ਅੱਜ ਇਹਨਾਂ ਨੇ ਬੀਜੇ, ਇੱਕ ਦਿਨ ਇਹਨਾਂ ਨੂੰ ਚੁਗਣੇ ਪੈਣਗੇ। ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਕਹਿ
ਬਾਬਾ ਜੀ, ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਕਮੈਂਟਸ ਹੈਗੇ ਉਹ 'ਚ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਕਮੈਂਟਸ ਬਹੁਤ ਸਾਰੇ ਆ ਰਹੇ ਆ ਕਿ ਜਿਹੜਾ ਤੁਸੀਂ ਇਕੱਠ ਕੀਤਾ ਸੀਗਾ ਸ਼੍ਰੀ ਅਨੰਦਪੁਰ ਸਾਹਿਬ, ਤੇ ਉਹ ਤੇ ਫਲॉਪ ਰਿਹਾ ਹੈਗਾ, ਕਹਿੰਦੇ ਜੀ ਉੱਥੇ ਤੇ ਇਕੱਠ ਹੀ ਕੋਈ ਨਹੀਂ ਰਿਹਾ ਹੈਗਾ।
ਰਿਹਾ। ਪਹਿਲੀ ਗੱਲ ਤਾਂ ਜੀ ਦੇਖੋ, ਇਹ ਨੁਮਾਇੰਦਾ ਇਕੱਠ ਸੀ, ਨੁਮਾਇੰਦੀ ਪੰਥਕ ਇਕੱਤਰਤਾ, ਪੰਥਕ ਇਕੱਠ ਸੀ, ਜਿਹਦੇ ਵਿੱਚ ਸਿੱਖ ਸੰਪਰਦਾਵਾਂ, ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਦੇ ਉਹ ਮੈਂਬਰ ਜਿਹੜੇ ਪੰਥ ਦਾ ਦਰਦ ਮਹਿਸੂਸ ਕਰਦੇ ਆ, ਉਹ ਆਏ ਸਨ। ਇਹ ਸਾਡਾ ਨੁਮਾਇੰਦਾ ਇਕੱਠ ਸੀ, ਸੰਗਤਾਂ ਦਾ ਇਕੱਠ ਨਹੀਂ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੇ ਲੋਕ ਕਹਿੰਦੇ ਸਾਡਾ ਫਲੌਪ ਸ਼ੋਅ ਹੋਇਆ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇੱਕ ਇੱਕ ਚੈ ਇੱਕ ਚੈਨਲ ਦੇ ਉੱਤੇ ਦਸ ਲੱਖ ਲੋਕਾਂ ਨੇ ਸਾਡਾ ਇਕੱਠ ਵੇਖਿਆ। ਦਸ ਲੱਖ ਦੁਨੀਆ ਭਰ ਦਾ ਸਿੱਖ ਸਾਡੇ ਇਕੱਠ ਨੂੰ ਸੁਣ ਰਿਹਾ ਸੀ ਇੱਕ ਇੱਕ ਚੈਨਲ ਤੇ, ਤੇ ਦੂ ਇੱਕ ਚੈਨਲ ਤੇ ਦੂਜੇ ਚੈਨਲਾਂ ਤੇ ਤਾਂ ਪਤਾ ਨਹੀਂ ਕਿੰਨੀ ਕੁ ਸੰਗਤ ਸੁਣ ਰਹੀ ਸੀ। ਇਹਦਾ ਮਤਲਬ ਸਾਡੇ ਨਾਲ ਤਾਂ ਲੱਖਾਂ ਲੋਕ ਜੁੜੇ ਹੋਏ ਸੀ ਉਸ ਇਕੱਠ ਦੇ ਵਿੱਚ। ਇਹ ਫਲੌਪ ਸ਼ੋਅ ਕਿੱਦਾਂ ਕਹਿ ਸਕਦੇ ਆ? ਫਲੌਪ ਸ਼ੋਅ ਹੁੰਦਾ ਜਿਹੜੇ ਫੈਸਲੇ, ਜਿਹੜੇ ਵਿਚਾਰ ਲੋਕ ਸੁਣ ਕੇ ਉਹਨਾਂ ਤੋਂ ਕਿਨਾਰਾ ਕਰ ਲੈਣ, ਉਹ ਫਲੌਪ ਹੁੰਦਾ। ਜਿਨ੍ਹਾਂ ਫੈਸਲਿਆਂ ਨੂੰ ਦੁਨੀਆ ਮਾਨਤਾ ਦੇਵੇ, ਸਿੱਖ ਸੰਗਤਾਂ ਉਹਨਾਂ ਫੈਸਲਿਆਂ ਨੂੰ ਲੈ ਕੇ ਅੱਗੇ ਤੁਰਨ, ਉਹ ਸਫਲ ਤੋਂ ਵੀ ਸਫਲ ਹੁੰਦੇ ਆ। ਦੁਨੀਆ ਭਰ ਦੇ ਵਿੱਚ ਲੱਖਾਂ ਲੋਕ ਜੁੜੇ ਹੋਏ ਸੀ ਉਸ ਇਕੱਠ ਦੇ ਨਾਲ। ਦੂਸਰੀ ਗੱਲ, ਅਠਾਰਵੀਂ ਸਦੀ ਦੇ ਵਿੱਚ, ਸੁਣ ਮੇਰੀ ਗੱਲ, ਸੈਂਕੜਿਆਂ ਦੀ ਗਿਣਤੀ ਵਿੱਚ ਸਿੰਘ ਹੁੰਦੇ ਸੀ, ਜੰਗਲਾਂ 'ਚ ਬੈਠ ਕੇ ਫੈਸਲੇ ਕਰਦੇ ਸੀ। ਦੁਨੀਆ ਭਰ ਦੇ ਵਿੱਚ ਸਿੱਖ ਉਹਨਾਂ ਫੈਸਲਿਆਂ ਦੇ ਸਿਰ ਤੇ ਜ਼ੁਲਮ ਨੂੰ ਠੱਲ ਪਾ ਦਿੰਦੇ ਸੀ। ਉਦੋਂ ਕੋਈ ਲੱਖਾਂ ਦੇ ਇਕੱਠ ਹੁੰਦੇ ਸੀ ਜਦੋਂ ਜੰਗਲਾਂ 'ਚ ਬਹਿ ਕੇ ਸਿੰਘ ਇਕੱਤਰਤਾ ਕਰਦੇ ਹੁੰਦੇ ਸੀ? ਉਦੋਂ ਥੋੜ੍ਹੀ ਥੋੜ੍ਹੀ ਗਿਣਤੀ ਵਿੱਚ ਹੀ ਬੈਠ ਕੇ ਫੈਸਲੇ ਕੀਤੇ ਜਾਂਦੇ ਸੀ ਕੌਮ ਲਈ, ਪੰਥ ਲਈ। ਇਹ ਜਦੋਂ ਸੰਕਟ ਦਾ ਸਮਾਂ ਹੋਵੇ, ਉਹ ਥੋੜ੍ਹੇ ਟਾਈਮ ਦੇ ਵਿੱਚ ਵੀ ਖਾਸ ਪੰਥ ਦਰਦੀਆਂ ਨੂੰ ਬੁਲਾ ਕੇ ਇਕੱਤਰਤਾ ਕਰਕੇ ਫੈਸਲਾ ਕੀਤਾ ਜਾ ਸਕਦਾ। ਇਸ ਕਰਕੇ ਇਹ ਇਕੱਠ ਸਫਲ ਤੋਂ ਵੀ ਸਫਲ ਹੈ ਔਰ ਇਸ ਦੇ ਸਫਲ ਹੋਣ ਦੇ ਰਿਜ਼ਲਟ, ਨਤੀਜੇ ਆਉਣ ਵਾਲੇ ਦਿਨਾਂ 'ਚ ਤੁਹਾਡੇ ਸਾਹਮਣੇ ਆਉਣਗੇ। ਇਹ ਮੈਂ ਸਤਿਗੁਰੂ ਦੀ ਕਿਰਪਾ ਨਾਲ, ਉਹਨਾਂ ਦੀ ਬਖਸ਼ਿਸ਼ ਨਾਲ, ਉਹਨਾਂ ਤੇ ਭਰੋਸਾ ਰੱਖ ਕੇ ਤੁਹਾਨੂੰ ਵਿਸ਼ਵਾਸ ਦਵਾਉਂਦਾ।
ਬਾਬਾ ਜੀ, ਕੋਈ ਵਿਚਲਾ ਰਸਤਾ ਵੀ ਹੈਗਾ ਹੁਣ ਕੋਈ ਜਿੱਦਾਂ ਨਿਯੁਕਤੀਆਂ ਨੂੰ ਲੈ ਕੇ? ਕਿਉਂਕਿ ਇੱਕ ਤਰਫ ਤੇ ਅੰਤਰਿਮ ਕਮੇਟੀ ਜਾਂ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਉਹ ਆਪਣਾ ਫੈਸਲਾ ਜੋ ਉਹਨਾਂ ਨੇ ਕਹਿ ਦਿੱਤਾ ਕਿ ਉਹ ਉਹਦੇ ਉੱਤੇ ਅਡੋਲ ਹੈਗੇ ਆ, ਔਰ ਉੱਧਰੋਂ ਜਿਹੜਾ ਜਿਵੇਂ ਤੁਸੀਂ ਇਕੱਤਰਤਾ ਕੀਤੀ ਹੈਗੀ ਉੱਥੇ ਹੀ ਉਹਨਾਂ ਨਿਯੁਕਤੀਆਂ ਦਾ ਵਿਰੋਧ ਜਿਹੜਾ ਹੈਗਾ ਉਹ ਵੀ ਕੀਤਾ ਜਾ ਰਿਹਾ ਹੈਗਾ। ਤੇ ਇਹਦੇ ਵਿੱਚ ਕੋਈ, ਕਿਉਂਕਿ ਪੰਥਕ ਮਸਲਾ ਹੈਗਾ, ਕੋਈ ਬੈਠ ਕੇ ਕੋਈ ਵਿਚਲਾ ਰਸਤਾ ਵੀ ਹੈ ਇਹਦੇ ਵਿੱਚ ਕਿ ਉਹ ਠੀਕ ਹੋ ਸਕੇ ਸਰ?
ਦੇਖੋ, ਮੈਂ ਮੁੱਢ ਕਦੀਮ ਤੋਂ ਇਹ ਹਾਮੀ ਰਿਹਾ ਅੱਜ ਤੱਕ ਕਿ ਸਾਡਾ ਟਕਰਾਅ ਨਹੀਂ ਹੋਣਾ ਚਾਹੀਦਾ ਪੰਥ ਦਾ, ਖਾਸ ਕਰਕੇ ਸਾਡੀ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਇਹਨਾਂ ਦੇ ਬੰਦੇ ਦੇਖੋ ਕਿੰਨੇ ਨੀਵੇਂ ਤਲ 'ਤੇ ਜਾ ਕੇ ਬਿਆਨਬਾਜ਼ੀ ਕਈ ਵਾਰ ਕਰ ਰਹੇ ਹੈ ਜੀ, ਬੀਜੇਪੀ ਹੈ ਜੀ, ਕਾਂਗਰਸੀ ਹੈ ਜੀ, ਫਲਾਨਾ ਜੀ। ਇਹੋ ਜਿਹੀਆਂ ਬਿਆਨਬਾਜ਼ੀਆਂ ਤੁਸੀਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਕਰਦੇ ਹੁੰਦੇ ਸੀ ਅਤੇ ਦੂਜਿਆਂ ਨੂੰ ਬਦਨਾਮ ਕਰਕੇ ਆਪ ਚੰਗੇ ਬਣ ਜਾਂਦੇ ਸੀ। ਅੱਜ ਤੁਹਾਡੀਆਂ ਗੱਲਾਂ ਨੂੰ ਲੋਕ ਨਹੀਂ ਸੁਣਦੇ, ਨਾ ਤੁਹਾਡੀ ਇਹਨਾਂ ਗੱਲਾਂ ਦਾ ਤਾਂ ਲੋਕ ਤੁਹਾਡੀਆਂ ਦਾ ਮਜ਼ਾਕ ਉਡਾਉਂਦੇ ਆ ਵੀ ਇਹ ਲੋਕ ਕਰਦੇ ਕੀ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਫੇਰ ਵੀ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਏ, ਉਹਨੂੰ ਭੁੱਲਿਆ ਨਹੀਂ ਸਮਝੀਦਾ, ਉਹਨੂੰ ਗਲ ਨਾਲ ਲਾਈਦਾ। ਇਹ ਸਾਡਾ ਧਰਮ ਹੈ। ਮਾਂ ਬਾਪ ਵੀ ਇਸੇ ਤਰ੍ਹਾਂ ਕਰਦੇ ਆ। ਸਾਡੀਆਂ ਮਾਵਾਂ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਮਾਂ ਸੰਸਥਾ, ਸ਼੍ਰੋਮਣੀ ਅਕਾਲੀ ਦਲ ਸਾਡਾ ਇੱਕ ਬਹੁਤ ਵੱਡਾ ਪੰਥ ਦੀ ਬਹੁਤ ਵੱਡੀ ਸਾਡੀ ਰਾਜਸੀ ਧਿਰ ਹੈ, ਪੰਥ ਦੀ ਧਿਰ ਹੈ। ਸੋ ਇਸ ਕਰਕੇ ਵਿਚਾਲੜਾ ਰਸਤਾ ਇਹੀ ਹੈ, ਜਿਹੜੇ ਗਲਤ ਫੈਸਲੇ ਇਹਨਾਂ ਨੇ ਲਏ, ਇਹਨਾਂ ਤੋਂ ਕਿਸੇ ਨੇ ਕਰਾਏ ਤਾਂ ਨਹੀਂ, ਇਹਨਾਂ ਨੇ ਲਏ। ਉਹਨਾਂ ਗਲਤ ਫੈਸਲਿਆਂ ਨੂੰ ਬਦਲ ਕੇ ਸਿੰਘ ਸਾਹਿਬਾਨਾਂ ਦੀ, ਤਿੰਨੇ ਸਿੰਘ ਸਾਹਿਬਾਨਾਂ ਦੀਆਂ ਪਦਵੀਆਂ ਨੂੰ, ਉਹਨਾਂ ਦੇ ਰੁਤਬਿਆਂ ਨੂੰ ਬਹਾਲ ਕਰਨ ਜਥੇਦਾਰਾਂ ਨੂੰ, ਤੇ ਜਿਹੜਾ ਗਲਤ ਫੈਸਲਾ ਲਿਆ ਉਸ ਨੂੰ ਰੱਦ ਕਰਨ। ਇਸ ਤੋਂ ਵਧੀਆ ਕੋਈ ਫੈਸਲਾ ਨਹੀਂ। ਦੇਖੋ, ਅਠਾਈ ਤੋਂ ਪਹਿਲਾਂ ਪਹਿਲਾਂ ਕਰ ਲੈਣ, ਟਕਰਾਅ ਤੋਂ ਬਚਿਆ ਜਾ ਸਕਦਾ। ਵੈਸੇ ਪਹਿਲੀ ਗੱਲ ਤਾਂ ਟਕਰਾਅ ਸਾਡਾ ਹੈ ਹੀ ਨਹੀਂ। ਅਸੀਂ ਟਕਰਾਅ ਵਾਲੇ ਰਸਤੇ ਨਾ ਪਹਿਲਾਂ ਤੁਰੇ ਨਾ ਅੱਗੇ ਤੁਰਨਾ। ਅਸੀਂ ਤਾਂ ਆਪਣਾ ਰੋਸ ਇਹਨਾਂ ਦੇ ਅੱਗੇ ਵਿਅਕਤ ਕਰਨਾ, ਰੋਸ ਦਾ ਪ੍ਰਗਟਾਵਾ ਕਰ ਰਹੇ ਹਾਂ, ਅਸੀਂ ਟਕਰਾਅ ਨਹੀਂ ਪੈਦਾ ਕਰ ਰਹੇ।
ਠੀਕ ਹੈ, ਤਾਂ ਜਿਹੜਾ ਹੁਣ ਅਠਾਈ ਮਾਰਚ ਦਾ ਇਕੱਠ ਹੈਗਾ, ਕੀ ਕਹਿਣਾ ਚਾਹੋਗੇ ਸੰਗਤ ਨੂੰ, ਕੋਈ ਅਪੀਲ ਕਰਨਾ ਚਾਹੋਗੇ? ਕਿਉਂਕਿ ਜਿਹੜਾ ਤੁਹਾਡੇ ਵੱਲੋਂ ਪਹਿਲਾਂ ਵੀ ਐਲਾਨ ਸੀਗਾ ਕਿ ਅਸੀਂ ਕਿਸੇ ਤਰ੍ਹਾਂ ਦਾ ਟਕਰਾਅ ਨਹੀਂ ਚਾਹੁੰਦੇ, ਤਾਂ ਕੀ ਉਹ ਉਸੇ ਆਧਾਰ ਦੇ ਉੱਤੇ ਤੁਸੀਂ ਫਿਰ ਗੱਲ ਕਰ?
ਮੇਰੀ ਇਹ ਬੇਨਤੀ ਹੈ, ਸ਼੍ਰੋਮਣੀ ਕਮੇਟੀ ਜਿਹੜੀ ਹੈ, ਅੰਤਰਿੰਗ ਕਮੇਟੀ ਪੰਥ ਦੇ ਵਿੱਚ ਕਿਸੇ ਸਮੇਂ ਵੀ ਆਏ ਸੰਕਟ ਨੂੰ ਵੇਖ ਕੇ ਅੰਤਰਿੰਗ ਕਮੇਟੀ ਦੀ ਚੌਵੀ ਘੰਟੇ ਦਾ ਨੋਟਿਸ ਦੇ ਕੇ ਮੀਟਿੰਗ ਫੇਰ ਵੀ ਸੱਦੀ ਜਾ ਸਕਦੀ ਹੈ। ਮੈਂ ਇਹਨਾਂ ਨੂੰ ਅਪੀਲ ਕਰਾਂਗਾ ਕਿ ਅਠਾਈ ਤੋਂ ਪਹਿਲਾਂ ਪਹਿਲਾਂ ਆਪਣਾ ਫੈਸਲਾ ਬਦਲ ਲਓ, ਨਹੀਂ ਤਾਂ ਫਿਰ ਅਠਾਈ ਤਰੀਕ ਨੂੰ ਕੌਮ ਦੇ ਰੋਹ ਦਾ ਤੁਹਾਨੂੰ ਸਾਹਮਣਾ ਕਰਨਾ ਹੀ ਪਵੇਗਾ। ਅਠਾਈ ਤਰੀਕ ਨੂੰ ਸੰਗਤਾਂ ਆਉਣਗੀਆਂ, ਹੁੰਮ ਹੁਮਾ ਕੇ ਆਉਣਗੀਆਂ, ਪੰਜਾਬ ਦੇ ਵਿੱਚੋਂ ਸੰਗਤਾਂ ਕਾਫਲਿਆਂ ਦੇ ਰੂਪ ਵਿੱਚ ਆਉਣਗੀਆਂ। ਸੰਗਤਾਂ ਨੂੰ ਵੀ ਅਪੀਲ ਹੈ ਕਿ ਖਾਲਸਾ ਜੀ, ਅੱਜ ਜੋ ਕੁਛ ਮਨਮਾਨੀ ਦੇ ਹੰਕਾਰ ਭਰੇ ਫੈਸਲੇ ਕੀਤੇ ਜਾ ਰਹੇ ਆ, ਅੱਜ ਤੁਸੀਂ ਉੱਠੋ ਘਰਾਂ ਦੇ ਵਿੱਚੋਂ ਔਰ ਇਸ ਹੰਕਾਰ ਨੂੰ ਠੱਲ ਪਾਈਏ, ਇਸ ਹਉਮੈ ਨੂੰ ਠੱਲ ਪਾਈਏ ਔਰ ਜੋ ਸਨਮਾਨ ਸਤਿਕਾਰ ਸਿੰਘ ਸਾਹਿਬਾਨਾਂ ਦਾ, ਤਖਤਾਂ ਦਾ ਜੋ ਸਤਿਕਾਰ ਹੈ, ਗੱਲ ਅੱਜ ਵਿਅਕਤੀ ਦੀ ਨਹੀਂ ਹੈ, ਤਖਤਾਂ ਦੇ ਸਤਿਕਾਰ ਦੀ ਗੱਲ ਹੈ, ਸਿੰਘ ਸਾਹਿਬਾਨਾਂ ਦੀ ਪਦਵੀਆਂ ਦੀ ਗੱਲ ਹੈ, ਉਹਨਾਂ ਨੂੰ ਬਹਾਲ ਕਰਨ ਵਿੱਚ ਹਰ ਸਿੱਖ ਆਪਣਾ ਯੋਗਦਾਨ ਪਾਵੇ।
ਤਾਂ ਦਮਦਮੀ ਟਕਸਾਲ ਦੇ ਮੁਖੀ baba harnam singh khalsa ਵੱਲੋਂ ਅਠਾਈ ਮਾਰਚ ਨੂੰ ਇੱਕ ਵੱਡਾ ਇਕੱਠ ਜਿਹੜਾ ਹੈਗਾ ਉਹ ਉਸ ਦਾ ਐਲਾਨ ਕਰ ਦਿੱਤਾ ਗਿਆ ਔਰ ਉਹਨਾਂ ਦਾ ਕਹਿਣਾ ਹੈਗਾ ਕਿ ਸੰਗਤ ਵੱਲੋਂ ਸ਼੍ਰੀ ਦਰਬਾਰ ਸਾਹਿਬ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਸ਼ਾਂਤਮਈ ਜਿਹੜਾ ਰੋਸ ਪ੍ਰਦਰਸ਼ਨ ਹੈਗਾ ਉਹ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਦੇ ਖਿਲਾਫ ਜਿਹੜਾ ਹੈਗਾ ਉੱਥੇ ਕੀਤਾ ਜਾਊਗਾ ਔਰ ਉਹਨਾਂ ਦੇ ਵੱਲੋਂ ਨਾਲ ਹੀ ਜਿਹੜਾ ਹੈਗਾ ਐਸਜੀਪੀਸੀ ਨੂੰ ਅੰਤਰਿੰਗ ਕਮੇਟੀ ਦੀ ਮੀਟਿੰਗ ਦੁਬਾਰਾ ਤੋਂ ਸੱਦਣ ਦੀ ਅਪੀਲ ਜਿਹੜੀ ਹੈਗੀ ਉਹ ਕੀਤੀ ਗਈ ਹੈ। News18 punjab ਦੇ ਲਈ ਗੁਰਦਰਸ਼ਨ ਸਿੰਘ, ਮਹਿਤਾ ਚੌਂਕ।